ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦੀਪ ਕੁਲਦੀਪ। ਅੱਜ ਅਸੀਂ ਨਾ ਇੱਕ ਪਿੰਡ ਆਏ ਸੀ ਭੰਗ ਜਿਹੜੀ ਤੇ ਭੰਗ ਜਿਹੜੀ ਨਾ ਇੱਕ ਘਰੇ ਵਿਖਾਉਣੇ ਤੁਹਾਨੂੰ ਇੱਕ ਜਾਨਵਰ ਰੱਖਿਆ ਬਹੁਤ ਛੋਟਾ ਜਿਹਾ ਤਕਰੀਬਨ। ਜਾਨਵਰ ਤਾਂ ਤੁਸੀਂ ਸਾਰਿਆਂ ਨੇ ਵੇਖਿਆ ਹੋ, ਪਰ ਅੱਜ ਤੁਹਾਨੂੰ ਜਾਨਵਰ ਵਿਖਾਉਣੇ ਹੈ ਕਿਹੜਾ ਤੇ ਰੱਖਿਆ ਕਾਹਦੇ ਮਕਸਦ ਲਈ ਆ। ਆਜੋ ਤੁਹਾਨੂੰ ਜਾਨਵਰ ਵਿਖਾਉਣੇ ਆ। ਅੱਛਾ, ਜਾਨਵਰ ਉਹ ਐਸਾ ਵੀ ਜਿਹੜਾ ਜਾਨਵਰ ਉਹ ਬੰਦਾ ਘਰੇ ਰੱਖ ਲੈਣਾ ਤੇ ਕਿਸੇ ਮਾਇਆ ਦੀ ਕਾਰੋਬਾਰ ਤੇ ਵਾਧਾ ਫੁੱਲ ਹੁੰਦਾ। ਉਹ ਜਾਨਵਰ ਬੰਦੇ ਨੂੰ ਹਰ ਇੱਕ ਨੂੰ ਰੱਖਣਾ ਚਾਹੀਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਬਾਈ ਸ਼ੇਅਰ ਲਾਜ਼ਮੀ ਕਰ ਦਿਓ। ਜਾਨਵਰ ਵੇਖਣ ਤੋਂ ਪਹਿਲਾਂ ਪਹਿਲਾਂ ਵੀਡੀਓ ਸ਼ੇਅਰ ਕਰ ਦਿਓ, ਲਿੰਕ ਲਾਈਕ ਕਰੋ, ਕਮੈਂਟ ਕਰੋ ਤੇ ਜਾਨਵਰ ਤੁਹਾਨੂੰ ਵਿਖਾਉਣੇ ਆ ਕਿਹੜਾ ਤੇ ਹਰ ਇੱਕ ਬੰਦੇ ਨੂੰ ਰੱਖਣਾ ਚਾਹੀਦਾ। ਚਲੋ ਕਈ ਵੈਸੇ ਨਹੀਂ ਮੰਨਦੇ ਇਹਨਾਂ ਗੱਲਾਂ ਨੂੰ, ਉਹਨਾਂ ਦੀ ਗੱਲ ਵੱਖਰੀ ਹੈ, ਪਰ ਜੇ ਤੁਸੀਂ ਰੱਖੋਗੇ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਵੀ ਜਾਨਵਰ ਦਾ ਸਾਨੂੰ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ। ਜਾਨਵਰ ਆਮ ਹੀ ਹੈ। ਹੁਣ ਆਪਾਂ ਜ਼ਿਆਦਾ ਟਾਈਮ ਨਹੀਂ ਦਿੰਦੇ, ਅੱਜ ਤੁਹਾਨੂੰ ਵਿਖਾਉਣੇ ਆ। ਇਹ ਦੇ ਇੱਕ ਮਿੰਟ ਆ ਜੀ ਜਾਨਵਰ ਕਛੂਆ।
ਹੂੰ, ਠੀਕ।
ਇਹ ਰੂਪ ਨਾ ਭਗਵਾਨ ਦਾ ਰੂਪ ਮੰਨਿਆ ਜਾਂਦਾ, ਠੀਕ ਹੈ। ਜਿਹੜਾ ਇਹ ਕਛੂਏ ਨੂੰ ਘਰੇ ਰੱਖੂਗਾ, ਕਛੂਏ ਨੂੰ, ਉਹਦੇ ਘਰੇ ਵਾਧਾ ਹੋਊਗਾ, ਕਿਸੇ ਵੀ ਗੱਲ ਦੀ ਕਮੀ ਨਹੀਂ ਰਹਿਣੀ। ਬਾਕੀ ਕਮੀ ਦਾ ਮਤਲਬ ਇਹ ਹੈਗਾ ਹਰ ਇੱਕ ਚੀਜ਼ ਹੈ, ਠੀਕ ਹੈ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਜੀ, ਤੁਸੀਂ ਰੱਖ ਕੇ ਵੇਖੋ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਉਹ ਬਾਈ ਨੇ ਵੀਡੀਓ ਪਾਈ ਸੀ ਤੇ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਗਿਆ। ਇਹਦਾ ਬਹੁਤ ਹੀ ਵਾਧਾ ਜਾਨਵਰ ਦਾ, ਕਛੂਏ ਦਾ। ਕਮੈਂਟਾਂ ਰਾਹੀਂ ਨਾਂ ਦੱਸੋ ਵੀ ਤੁਸੀਂ।
ਤੇ ਇਹਨੂੰ ਆਪਾਂ ਕੀ ਪਾਉਣੇ ਇਹ ਵੀ ਦੱਸੋ।
ਇਹਨੂੰ ਪਾਉਣਾ ਨੂੰ ਕੁਛ ਨਹੀਂ, ਬਸ ਇਹਨੂੰ ਕੱਲਾ ਮਿੱਟੀ ਮੁੱਟੀ ਖਾ ਲੈਂਦਾ, ਥੋੜਾ ਜਿਹਾ ਪਾਣੀ ਹੋਵੇ ਉਹਦੇ ਵਿੱਚ ਛੱਡੀ ਰੱਖੇ। ਇਹ ਕਹਿੰਦਾ ਕੁਛ ਨਹੀਂ।
ਅੱਛਾ।
ਆਹ ਦੇਖੋ ਸਿਰੀ ਕੱਢੀ ਖੜਾ।
ਹੂੰ।
ਇਹ ਜਦੋਂ ਐ ਲੱਤਾਂ ਮਾਰਦਾ ਨਾ, ਇਹ ਸਮਝ ਲਓ ਉਹਦਾ ਸਮਝ ਲਓ ਧੰਨ ਦੌਲਤ ਅੰਦਰ ਨੂੰ ਖਿੱਚਦਾ, ਚਾਰੇ ਲੱਤਾਂ ਨਾਲ ਖਿੱਚਦਾ ਜਦੋਂ।
ਹਾਂ, ਉਹਦਾ ਸਮਝ ਲਓ।
ਇਹ ਤੁਸੀਂ ਇਹ ਚੀਜ਼ ਪਰਖ ਕੇ ਵੇਖੋ। ਆਹ ਦੇਖੋ, ਇਹ ਲੱਤਾਂ ਮਾਰੂਗਾ ਨਾ ਜਦੋਂ, ਆਵੇ ਆਹ ਹੁਣ ਅਸੀਂ ਤੁਹਾਨੂੰ ਚਲਾ ਕੇ ਵਿਖਾਉਣੇ ਆ।
ਹਾਂ।
ਬਸ ਪਾ ਦੇ ਯਾਰ, ਮੈਂ ਜੋ ਐਂ ਕਰਕੇ ਵਿਖਾ ਦੇ ਬਣਾ। ਆ ਲਓ ਜੀ, ਹੁਣ ਤੁਹਾਨੂੰ ਪਾਣੀ ਛੱਡ ਕੇ ਦਿਖਾਉਣੇ ਆ। ਆਹ ਦੇਖੋ ਲੱਤਾਂ ਮਾਰਦਾ ਨਾ, ਇਹ ਸਮਝ ਲਓ ਵੀ ਇਹ ਧੰਨ ਦੌਲਤ ਬਾਹਰੋਂ ਅੰਦਰ ਨੂੰ ਕਰਦਾ ਇਹ।
ਹਾਂ।
ਆਵੇ ਮੰਨ ਗਏ? ਆ ਲੈ।